ਪੰਜਾਬ ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਦੇ ਸੱਦੇ 'ਤੇ ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਅਤੇ ਮੌਜੂਦਾ ਹੋਮਗਾਰਡ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੂਪਨਗਰ-ਚੰਡੀਗੜ੍ਹ ਨੈਸ਼ਨਲ ਹਾਈਵੇ 'ਤੇ ਸਥਿਤ ਸੋਲਖੀਆਂ ਟੋਲ ਪਲਾਜ਼ਾ 'ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੌਜੂਦਾ ਹੋਮਗਾਰਡ ਜਵਾਨ ਤਿਰੰਗਾ ਝੰਡਾ ਹੱਥਾਂ ਵਿੱਚ ਲੈ ਕੇ ਧਰਨੇ ਵਿੱਚ ਸ਼ਾਮਿਲ ਹੋਏ। ਇਹ ਧਰਨਾ ਹੋਮਗਾਰਡ ਮੁਲਾਜ਼ਮਾਂ ਨੂੰ ਪੈਨਸ਼ਨ ਦੇਣ, ਮੈਡੀਕਲ ਸਹੂਲਤ ਤੇ ਹੋਰ ਸਰਕਾਰੀ ਸਹੂਲਤਾਂ ਦੇਣ ਦੀ ਮੰਗ ਨੂੰ ਲੈ ਕੇ ਦਿੱਤਾ ਗਿਆ। ਹੋਮਗਾਰਡ ਐਸੋਸੀਏਸ਼ਨ ਵੱਲੋਂ ਸੋਲਖੀਆਂ ਟੋਲ ਪਲਾਜ਼ਾ 'ਤੇ ਦੋ ਘੰਟੇ ਨੈਸ਼ਨਲ ਹਾਈਵੇ 'ਤੇ ਜਾਮ ਲਗਾਇਆ।
ਵੀ ਗੱਲ ਇਹ ਹੈ, ਸਾਹਿਬ ਹੱਥ ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਇਕੱਠੇ ਹੋਏ ਆ, ਕਮੇਟੀ ਸਾਰੀ ਇਕੱਠੀ ਹੋਈ ਹੈ। ਫੈਸਲਾ ਹੋਇਆ, ਐਸਐਸਪੀ ਸਾਹਿਬ ਵੀ ਨਾਲ ਖੜੇ ਨੇ, ਅਸੀਂ ਵੀ ਰਿਕੁਐਸਟ ਕਰੀ ਹੈ ਡੀਆਈਜੀ ਸਾਹਿਬ ਨੂੰ, ਕਹਿੰਦੇ ਵੀ ਅਸੀਂ ਬਰਾੜ ਸਾਹਿਬ ਨੂੰ ਮਿਲਾ ਦਿੰਦੇ ਹਾਂ। ਮੈਂ ਸਰ ਸੱਤ ਵਾਰੀ ਮੈਂ ਬਰਾੜ ਸਾਹਿਬ ਨੂੰ ਮਿਲਿਆ, ਮੁੱਖ ਮੰਤਰੀ ਕੋਲ ਜਾਣੇ ਨਹੀਂ ਦਿੰਦੇ। ਸੱਤ ਵਾਰੀ ਮਿਲਿਆ, ਮੰਗ ਪੱਤਰ ਲੈ ਕੇ ਗਿਆ ਵੀ ਉੱਥੇ ਤੇ ਜਿਹੜੇ ਜਵਾਨ ਨੇ ਰਿਟਾਇਰ ਹੋਏ ਨੇ, ਬਜ਼ੁਰਗ ਨੇ, ਅੱਠ ਬੰਦੇ ਸਾਡੇ ਮਰ ਗਏ। ਮੈਂ ਬਰਾੜ ਸਾਹਿਬ ਨੂੰ ਕਈ ਵਾਰੀ ਕਹਿ ਗਿਆ, ਰਿਕੁਐਸਟ ਵੀ ਕਰੀ ਵੀ ਮੁੱਖ ਮੰਤਰੀ ਨੂੰ ਇੱਕ ਵਾਰੀ ਤਾਂ ਬੁਲਾ ਦਿਓ ਅੰਦਰ ਸਰਕਾਰ। ਮੈਂ ਹੁਣ ਤੱਕ ਮੁੱਖ ਮੰਤਰੀਆਂ ਨੂੰ ਮਿਲਦਾ ਆ ਰਿਹਾ ਸਾਰਿਆਂ ਨੂੰ। ਮੈਂ ਤਿਰਾਸੀ ਦਾ ਭਰਤੀ ਹਾਂ, ਬੇਅੰਤ ਦਾ, ਜਦ ਬੇਅੰਤ ਨੂੰ ਵੀ ਮਿਲਦਾ ਰਿਹਾ ਮੈਂ, ਜਿਹੜੇ ਮਰ ਗਏ ਜਵਾਨਾਂ ਦੇ ਹੱਕਾਂ ਪ੍ਰਤੀ। ਆ ਗੁਰਦੀਪ ਜੀ ਦਾ ਹੁਣ ਦੇਖਿਆ ਇਹਨਾਂ ਨੇ, ਹੁਣ ਬਣੇ ਨੇ ਪ੍ਰਧਾਨ ਰਿਟਾਇਰਾਂ ਦੇ। ਮੈਂ ਤਾਂ ਸਾਰੀ ਉਮਰ ਹੋ ਗਿਆ ਲੜਦੇ ਨੂੰ ਜਵਾਨਾਂ ਦੇ ਪ੍ਰਤੀ। ਗੱਲ ਇਹ ਹੈ ਵੀ ਫੈਸਲਾ ਕਮੇਟੀ ਦਾ ਸਾਰੀ ਦਾ ਦੋਏ ਨਾਲ ਇਹ ਹੋਇਆ ਵੀ ਡੀਆਈਜੀ ਸਾਹਿਬ ਆਪ ਗਿਆਰਾਂ ਵਜੇ ਕੱਲ੍ਹ ਨੂੰ ਨਾਲ ਸਾਡੇ ਜਾਣਗੇ ਪੰਜ ਮੈਂਬਰੀ ਕਮੇਟੀ ਦੇ।
ਪਿੱਛੇ ਆ ਜਾ ਯਾਰ। ਇੱਧਰ ਆ ਜਾ।
ਤੁਹਾਨੂੰ ਸਾਰਿਆਂ ਨੂੰ ਦੱਸੋ ਮਨਜ਼ੂਰ ਆ ਜਾਂ ਨਹੀਂ ਮਨਜ਼ੂਰ?
ਹੈਲੋ, ਤੁਸੀਂ ਮੇਰੀ ਗੱਲ ਸੁਣੋ, ਤੁਹਾਨੂੰ ਹੱਥ ਖੜੇ ਕਰਾ ਕੇ ਗਏ ਸੀ ਵੀ ਸਲਾਮਤੀ ਚ ਜਾਣ ਕੇ ਤੁਸੀਂ ਕਿਹਾ ਜੋ ਕਮੇਟੀ ਫੈਸਲਾ ਕਰੂਗੀ ਉਹ ਫੈਸਲਾ ਹੋਊਗਾ। ਮਾਨਯੋਗ ਸਾਡੇ ਐਸਪੀਡੀ ਸਾਹਿਬ ਇਹ ਤੁਹਾਨੂੰ ਸੰਬੋਧਨ ਕਰਨ ਆਏ ਹੈ ਇਸ ਗੱਲ ਕਰਕੇ। ਜੇ ਤੁਸੀਂ ਫਿਰ ਕਮੇਟੀ ਕਿਉਂ ਭੇਜੀ, ਕਿਉਂ ਸਲਾਮਤੀ ਨੂੰ ਭੇਜਿਆ ਦੀ ਗੱਲ ਹੀ ਮੰਨਣੀ ਚਾਹੀਦੀ, ਕਿਉਂ ਤੇ ਤੁਸੀਂ ਅਮਰਜੀਤ ਨੂੰ ਭੇਜਿਆ? ਇਹ ਤੁਹਾਨੂੰ ਗੱਲ ਕਿਤੇ ਮੰਨਣੀ ਪਊਗੀ, ਗੱਲ ਟੇਬਲ ਟਾਕ ਹੋਣੀ ਆ, ਫੇਰ ਨਾ ਕਿ ਮੈਂ ਤੁਹਾਨੂੰ ਮੰਨਣੀ ਪਊਗੀ ਗੱਲ ਟੇਬਲ ਟਾਕ। ਤੁਹਾਨੂੰ ਐਸਐਸਪੀ ਸਾਹਿਬ, ਐਸਪੀ ਸਾਹਿਬ ਤੇ ਮਾਨਯੋਗ ਡੀਆਈਜੀ ਐਸਐਸਪੀ ਸਾਹਿਬ ਹੁਕਮ ਤੁਹਾਨੂੰ ਆਪ ਖੁਦ ਸੰਬੋਧਨ ਕਰਨਗੇ।
ਇਹ ਮੇਰੀ ਸ਼ਕਲ ਦੇਖੋ, ਮੈਂ ਉਹ ਬੰਦਾ ਜੀ ਪੰਜਾਬ ਦਾ। ਕੁਛ ਲੋਕ ਮੇਰੀਆਂ ਗੱਲਾਂ ਨੂੰ ਗੁੱਸਾ ਕਰਦੇ ਸੀ, ਪਰ ਉਹਨਾਂ ਗੱਲਾਂ ਗੁੱਸੇ ਕੀਤੇ ਨਾਲ ਅੱਜ ਤੁਹਾਨੂੰ ਇੱਥੇ ਬਹਿਣੇ ਪੈ ਗਿਆ ਹੈ। ਉਹ ਗੁਰੂ ਪਿਆਰਿਓ, ਇੱਥੇ ਅੱਜ ਸੱਚ ਦੀ ਆਵਾਜ਼, ਸੱਚ ਦੀ ਲੜਾਈ। ਸਾਨੂੰ ਵੀ ਪਤਾ ਹੈ ਵੀ ਕਈ ਸਾਲ ਅਸੀਂ ਇਹ ਡਿਊਟੀਆਂ ਤੀਹ ਤੀਹ ਬੱਤੀ ਬੱਤੀ ਸਾਲ ਕਰਕੇ ਧਰਨੇ ਚੁਕਾਏ ਸੀ, ਪਰ ਜਿਹਨਾਂ ਸ਼ੇਰਾਂ ਨੂੰ ਆਪ ਇੱਥੇ ਧਰਤੀ ਤੇ ਬਹਿਣੇ ਪੈ ਗਿਆ, ਧਰਤੀ ਮਾਤਾ ਤੇ। ਅੱਜ ਧਰਤੀ ਮਾਤਾ ਵੀ ਰੋ ਰਹੀ ਹੈ। ਮੈਂ ਕਿਹਾ ਮਾਤਾ ਜੀ ਕਿਉਂ ਰੋਂਦੇ ਆ? ਕਹਿੰਦੀ ਇਹ ਪੰਜਾਬ ਦੇ ਵਿੱਚ ਜਿੰਨੀਆਂ ਪਾਰਟੀਆਂ ਦੇ ਰਾਜ ਹੈ, ਕਾਫਰ ਲੋਕ ਹਨ।
ਮੈਂ ਇਹਨਾਂ ਗੱਲਾਂ ਨੂੰ ਬਾਰ-ਬਾਰ ਬੇਨਤੀ ਕਰਦਾ ਹਾਂ, ਸਾਡੇ ਜਗਤਾਰ ਸਿੰਘ, ਸਰਦਾਰ ਗੁਰਦੀਪ ਸਿੰਘ ਮਿੱਠੂ ਜੀ, ਮਿੱਠੂ ਪ੍ਰਧਾਨ ਜੀ, ਸਾਡੇ ਅੰਮ੍ਰਿਤਸਰ ਤੋਂ ਭੁਪਿੰਦਰ ਸਿੰਘ ਜੀ, ਖੁਸ਼ੀ ਰਾਮ ਜੀ, ਬਲਦੇਵ ਸਿੰਘ ਮੁਕਤਸਰ ਤੋਂ, ਜੋ ਕਿ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਹਮੇਸ਼ਾ ਹੀ ਸਾਡੇ ਨਾਲ ਟਾਲ ਮਟੋਲ ਹੋਇਆ, ਅਸੀਂ ਨਹੀਂ ਇਹ ਮੰਨਦੇ। ਟਾਲ ਮਟੋਲ ਹੋਇਆ ਹਮੇਸ਼ਾ, ਔਰ ਟਾਲ ਮਟੋਲ ਹੋਇਆ। ਅਸੀਂ ਜੋ ਅਸੀਂ ਡਿਸੀਜਨ ਲਿਆ, ਅਸੀਂ ਲਿਆ ਜੀ, ਪੱਕਾ ਲਿਆ ਜੀ, ਕਰਨਾ ਕਰਨਾ।
ਹੈਲੋ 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 ਯਾਰ, ਪਲੀਜ਼ ਯਾਰ, ਇੱਕ ਇੱਕ ਮਿੰਟ ਥੋੜਾ।
ਹੈਲੋ।
ਇੱਧਰ ਯਾਰ ਬਿਠਾਓ ਇਹਨਾਂ ਨੂੰ ਮਾੜਾ ਜਿਹਾ, ਇਹਨਾਂ ਬਿਠਾਓ ਇਹਨੂੰ ਮਾੜਾ ਜਿਹਾ।
ਹੈਲੋ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਇੱਕ ਪਾਸੇ ਜੋ ਮੈਕ ਚੱਲਦਾ ਹੈ, ਹਰ ਪਾਸੇ ਬੋਲਣਾ ਤਾਂ ਸਮਝ ਨਹੀਂ ਆ ਰਹੀ। ਮੈਂ ਸਾਰੇ ਵੀਰਾਂ ਨੂੰ, ਸਾਰੇ ਪੰਜਾਬ ਭਰ ਦੇ ਸ਼ੇਰਾਂ ਨੂੰ ਬੇਨਤੀ ਕਰਦਾ ਹਾਂ, ਇੱਧਰ ਬੈਠੋ। ਜੋ ਵੀ ਇੱਥੇ ਕੋਈ ਬੁਲਾਰਾ ਬੋਲਦਾ ਹੈ, ਤੁਹਾਨੂੰ ਤਰੀ ਸਮਝ ਲੱਗੂਗੀ, ਪੁਲਿਸ ਪ੍ਰਸ਼ਾਸਨ ਨੂੰ ਤਰੀ ਸਮਝ ਲੱਗੂਗੀ ਕਿ ਇਹ ਪੰਜ ਸਾਲ ਤੱਕ ਇਹ ਕਿਉਂ ਕੰਮ ਕੀਤਾ ਹੈ।